ਲਓ ਜੀ, ਇਹ ਆ ਪੰਜਾਬੀ ਲੋਕ ਸਾਜ ਢੋਲ, ਜਿਹਦਾ ਮੁੱਢ ਕਦੀਮੋਂ ਰਿਸ਼ਤਾ ਪੰਜਾਬੀ ਸੱਭਿਆਚਾਰ ਦੇ ਨਾਲ ਤੇ ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹੈ ਢੋਲ। ਤੇ ਆਪਣਾ ਭਰਾ ਸਨੀ ਸਨੀ ਲੈ ਕੇ ਆਇਆ ਅੱਜ ਢੋਲ ਨਵਾਂ, ਤੇ ਇਹਦੇ ਕੋਲੋਂ ਆਪਾਂ ਢੋਲ ਦੇ ਬਾਰੇ ਜਾਣਕਾਰੀ ਲੈਂਦੇ ਹਾਂ ਵੀ ਇਹਦੇ ਪਾਰਟ ਜਿਹੜੇ ਆ ਕਿਹੜੇ ਕਿਹੜੇ ਹੁੰਦੇ ਆ ਤੇ ਕਿਹਨੂੰ ਕਿਹਨੂੰ ਕੀ ਕਹਿੰਦੇ। ਸਨੀ ਭਰਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਢੋਲ ਬਾਰੇ ਜਾਣਕਾਰੀ ਦਿਓ ਵੀ ਜਿਵੇਂ ਆਹ ਚੀਜ਼ ਆ ਹਨਾ, ਇਹਨੂੰ ਕੀ ਕਹਿੰਦੇ ਆ, ਇਹਨੂੰ ਕੀ ਆ, ਜਿੰਨੇ ਵੀ ਪਾਰਟ ਹੁੰਦੇ ਢੋਲ ਦੇ ਸਾਰਿਆਂ ਤੋਂ ਪਹਿਲਾਂ ਮੈਨੂੰ ਦੱਸੋ ਵੀ ਆਹ ਜਿਹੜੀ ਚੀਜ਼ ਆ।
ਹਾਂਜੀ। ਪਹਿਲਾ ਨੰਬਰ ਤੇ ਇਹਨੂੰ ਸਕਿਨ ਵੀ ਕਹਿੰਦੇ ਆ।
ਸਕਿਨ, ਅੱਛਾ।
ਹਾਂਜੀ, ਟਣਕ ਵਾਲਾ ਪੁੜਾ ਵੀ ਕਹਿੰਦੇ ਆ, ਕੱਲਾ ਵੀ ਕੋਈ ਪੁੜਾ ਕਹਿ ਦਿੰਦਾ, ਠੀਕ ਆ ਜੀ।
ਪੁੜਾ, ਠੀਕ ਆ।
ਆਹ ਜਿਹੜਾ ਉੱਪਰਲੀ ਸਾਈਡ ਹੁੰਦਾ, ਇਹ ਹੁੰਦਾ ਕੜਾ ਜੀ।
ਕੜਾ,
ਆਹ ਟੇਪ ਕਾਲੀ ਵਾਲਾ ਕੜਾ।
ਕਾਲੀ ਕਾਲੀ ਟੇਪ ਵਾਲਾ ਕੜਾ।
ਹਾਂਜੀ, ਇਹਨੂੰ ਹੁੰਦਾ, ਇਹਨੂੰ ਚਿੜੀ ਵੀ ਕਹਿ ਦਿੰਦੇ ਆ।
ਚਿੜੀ,
ਹਾਂਜੀ, ਇਹਨੂੰ ਕੁੰਡੀ ਵੀ ਕਹਿ ਦਿੰਦੇ ਆ, ਠੀਕ ਆ ਜੀ।
ਠੀਕ ਆ।
ਤੇ ਆਹ ਤਾਂ ਤੁਹਾਨੂੰ ਪਤਾ ਹੀ ਆ ਢਿਮਰੀਆਂ, ਠੀਕ ਆ ਜੀ।
ਇਹ ਟਿਬਰੀਆਂ, ਫੁੱਲ ਆ ਗਏ।
ਆਹ ਫੁੱਲ, ਆਹ ਡੋਰੀ।
ਅੱਛਾ, ਆਹ ਜਿਹੜਾ ਤਾਣਾ ਜਾਂ ਤਣਿਆ, ਇਹ ਡੋਰੀ,
ਹਾਂਜੀ ਹਾਂਜੀ, ਆਹ ਫੁੱਲ ਜੀ, ਫੁੱਲ।
ਆਹ ਫੁੱਲ ਆ,
ਹਾਂਜੀ, ਆਹ ਡੋਰੀ ਹੁੰਦੀ ਆ ਜੀ।
ਠੀਕ ਆ। ਤੇ ਆਹ ਜਿਹੜਾ ਇਹਦਾ ਮੇਨ ਲੱਕੜ ਨੂੰ ਕੀ ਬੋਲ ਦਿੰਦੇ ਆ?
ਹਾਂਜੀ, ਇਹ ਲੱਕੜ ਬਹੁਤ ਤਰ੍ਹਾਂ 'ਚ ਹੁੰਦੀ ਆ ਜੀ। ਲੱਕੜ ਹੁਣ ਇਹ ਤਾਂ ਹੈਗਾ ਜੀ ਟਾਹਲੀ ਆ ਜੀ।
ਹਾਂ,
ਇਹ ਟਾਹਲੀ ਦੇ ਉੱਤੇ ਪ੍ਰਾਈਮਰ ਮਾਰਿਆ ਹੋਇਆ ਜੀ, ਠੀਕ ਹੈ। ਇਹ ਬਾਈ ਕਾਲੀ ਟਾਹਲੀ।
ਠੀਕ ਆ, ਠੀਕ। ਕਾਲੀ ਟਾਹਲੀ ਆ।
ਇਹ ਹੁਣ ਢੋ- ਢੋਲ ਇਹਦੇ ਵਿੱਚ ਬੜੇ ਤਰ੍ਹਾਂ 'ਚ ਹੁੰਦਾ, ਕੋਈ ਸਫੈਦੇ ਦਾ ਹੁੰਦਾ, ਕੋਈ ਟਾਹਲੀ ਦਾ ਹੁੰਦਾ, ਕੋਈ ਨਿੰਮ ਦਾ ਹੁੰਦਾ, ਵੱਖੋ ਵੱਖ ਵੈਰਾਈਟੀਆਂ ਦੇ ਹੁੰਦੇ ਆ ਜੀ ਢੋਲ।
ਤੇ ਜਿਵੇਂ ਢੋਲ ਕਈ ਆਪਾਂ ਕਹਿ ਦਿੰਦੇ ਪੁੜੇ ਢਿੱਲੇ ਹੋ ਗਏ ਜਾਂ ਟਾਈਟ ਕਰਨੇ ਹੁੰਦੇ, ਉਹ ਕਿੱਥੋਂ ਅਲਾਈਨਮੈਂਟ ਦੀ ਹੁੰਦੀ ਆ?
ਹਾਂਜੀ ਹਾਂਜੀ, ਉਹ ਇੱਥੋਂ ਹੀ ਹੁੰਦੇ ਆ ਜੀ, ਜਿੰਨਾ ਮਰਜ਼ੀ ਕਰ ਲਓ। ਜੇ ਤੁਹਾਨੂੰ ਆਪਾਂ ਜ਼ਿਆਦਾ ਕੱਸੀ ਜਾਵਾਂਗੇ, ਇਹ ਪੁੜੇ ਨੇ ਬੰਦ ਹੁੰਦਾ ਜਾਣਾ ਬੌਂਗਾ।
ਠੀਕ ਆ।
ਜਿਵੇਂ ਖੁੱਲੇ ਮੈਦਾਨ 'ਚ ਵਜਾਵਾਂਗੇ, ਇਹਨੇ ਆਵਾਜ਼ ਨਹੀਂ ਕੱਢਣੀ।
ਤੇ ਜਿਹੜੇ ਆਹ ਰੱਸੀਆਂ, ਇਹਨਾਂ ਦਾ ਕੀ ਕੰਮ ਹੁੰਦਾ?
ਇਹ ਪਹਿਲਾਂ, ਹਾਂਜੀ ਹਾਂਜੀ, ਇਹ ਪਹਿਲਾਂ ਹੁੰਦੇ ਸੀ ਕੰਮ ਕੱਲੇ ਡੋਰੀ ਤੇ ਇੱਕ ਪਾਸੇ ਹੁੰਦਾ ਸੀ ਖੱਲ ਤੇ ਦੂਜੇ ਪਾਸੇ ਹੁੰਦੇ ਸੀ ਡੋਰੀ ਦੇ ਢੋਲ।
ਇੱਥੋਂ ਵੀ ਟਾਈਟ ਹੁੰਦਾ? ਹਾਂ ਹਾਂ, ਠੀਕ ਆ, ਓਕੇ।
ਇਹ ਹੁੰਦਾ ਸੀ ਛੱਲਿਆਂ ਤੇ ਕਸੀਂਦਾ। ਹੁਣ ਉਹ ਰਿਵਾਜ ਗਏ ਚਲੇ, ਹੁਣ ਤਾਂ ਕੱਲੇ ਟਿੰਬਰੀਆਂ ਤੇ ਦੋਨਾਂ ਪਾਸੇ ਨਟਾਂ ਤੇ ਹੀ ਕਰਦੇ ਆ ਜੀ, ਕੱਸਦੇ।
ਅੱਛਾ, ਇੱਥੋਂ ਹੀ ਕੰਟਰੋਲ ਅੱਜ ਕੱਲ੍ਹ ਇਹਦਾ ਸਾਰਾ।
ਹਾਂਜੀ ਹਾਂਜੀ, ਬਸ ਇੱਥੋਂ ਆ ਜੀ। ਇਹਦੇ ਤੋਂ ਜਿੰਨਾ ਮਰਜ਼ੀ ਕੱਸ ਲਓ, ਜਦੋਂ ਕੱਸੀ ਜਾਵਾਂਗੇ ਕੱਸੀ ਨੇ ਬੰਦ ਹੁੰਦਾ ਜਾਣਾ।
ਠੀਕ ਆ, ਬੰਦ ਹੁੰਦਾ
ਇਹਨਾਂ ਦੇ ਬਸ ਤਰੀਕੇ ਨਾਲ, ਜਿਵੇਂ ਕਾਰੀਗਰ ਬੰਦਾ ਹੁੰਦਾ, ਤੁਹਾਨੂੰ ਪਤਾ ਕਾਰੀਗਰੀ ਬੰਦਾ ਕਰ ਸਕਦਾ ਇਹਨੂੰ ਸੁਰ।
ਬਿਲਕੁਲ। ਤੇ ਜਿਹੜੇ ਇਹਦੇ ਦੋਵੇਂ ਪੁੜੇ ਇੱਕੋ ਜਿਹੇ ਤਾਂ ਨਹੀਂ ਹੁੰਦੇ? ਇੱਧਰਲੇ ਪੁੜੇ ਨੂੰ ਕੀ ਕਹਿੰਦੇ ਆ
ਇਹ ਟਣਕ ਵਾਲਾ ਬੰਨਾ ਹੁੰਦਾ ਜੀ।
ਤੇ ਪਰਲਾ ਜਿਹੜਾ
ਇਹ ਬੰਦਾ ਹੁੰਦਾ ਬੇਸ ਵਾਲਾ ਜੀ।
ਬੇਸ ਵਾਲਾ,
ਹਾਂਜੀ, ਖੱਲ ਵਾਲਾ, ਜਿਹਨੂੰ ਕਹੋ ਡੱਗੇ ਵਾਲਾ ਪਾਸਾ, ਉਹ ਹੁੰਦਾ ਟਣਕ ਵਾਲਾ ਬੰਨਾ।
ਡੱਗੇ ਵਾਲਾ ਬੰਨਾ ਖੱਲ। ਤੇ ਜਿਹੜੇ ਦੋ ਵਜਾਉਣ ਵਾਲੇ ਹੁੰਦੇ ਉਹ ਵੀ ਹੁੰਦੇ ਜਿਹੜੇ ਉਹ, ਇਹ ਟੂਲ ਹੋ ਗਿਆ ਇਹਦਾ।
ਹਾਂਜੀ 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 ਹਾਂਜੀ, ਆਹ ਇੱਧਰ ਹੀ ਵੱਜਣਾ ਜੀ ਡੱਗੇ ਵਾਲਾ ਪਾਸਾ।
ਹੈਂ, ਆਹ ਤੀਲੀ, ਇਹ ਡੱਗਾ ਤੇ ਆਹ ਟਣਕਾ।
ਹਾਂਜੀ, ਆਹ ਟਣਕ ਜੀ। ਹਾਂਜੀ,
ਠੀਕ ਆ, ਧੰਨਵਾਦ ਜੀ, ਮਿਹਰਬਾਨੀ ਤੁਹਾਡੀ ਬਹੁਤ ਬਹੁਤ।
ਓਕੇ ਓਕੇ ਭਾਈ।